ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ 20 ਬਿਜਲੀ ਸੋਧ ਬਿੱਲ ਜਿਹੜਾ 2025 ਹੈ, ਉਹਨੂੰ ਲੈ ਕੇ ਪੰਜਾਬ ਸਰਕਾਰ ਨੇ ਆਪਣਾ ਪੱਖ ਹਾਲੇ ਤੱਕ ਸਪਸ਼ਟ ਨਹੀਂ ਕੀਤਾ, ਕਿਉਂਕਿ ਭਾਰਤ ਸਰਕਾਰ ਨੇ ਸਟੇਟਾਂ ਨੂੰ ਭੇਜਿਆ, ਜਿਨ੍ਹਾਂ ਨੇ ਆ 30 ਤੱਕ, ਅੱਜ ਤੱਕ ਯਾਨੀ ਕਿ ਆਪਣਾ ਪੱਖ ਸਪਸ਼ਟ ਕਰਨਾ ਸੀ, ਉਹ ਨਹੀਂ ਕੀਤਾ। ਸੋ ਇਸ ਦੇ ਵਿਰੋਧ ਦੇ ਵਿੱਚ ਆਪਾਂ ਜਿਹੜੀ ਕਾਲ ਦਿੱਤੀ ਹੋਈ ਹੈ ਕਿ ਪਹਿਲੀ ਤਰੀਕ ਨੂੰ KMM ਨੇ ਕਾਲ ਦਿੱਤੀ ਹੈ ਕਿ ਪਹਿਲੀ ਤਰੀਕ ਨੂੰ ਆਪਾਂ ਮੰਗ ਪੱਤਰ ਦੇਣੇ ਸਾਰੇ DC ਸਾਹਿਬਾਨਾਂ ਦੇ, ਔਰ 5 ਤਰੀਕ ਨੂੰ 2 ਘੰਟੇ ਜਿਹੜੀ ਆ ਉਹ ਟ੍ਰੇਨ ਜਿਹੜੀ ਆ ਉਹ ਰੋਕੀ ਜਾਣੀ ਹੈ, ਸੋ 1 ਤੋਂ 3 ਵਜੇ ਤੱਕ। ਸੋ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸਾਰੇ ਹੀ ਸਰਕਲ ਪ੍ਰਧਾਨ, ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਦਿਓ ਤੇ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਹੀ ਜਿਹੜਾ 5 ਤਰੀਕ ਨੂੰ 1 ਤੋਂ 3 ਵਜੇ ਤੱਕ 2 ਘੰਟੇ ਲਈ ਟ੍ਰੇਨਾਂ ਜਿਹੜੀਆਂ ਰੋਕਣੀਆਂ ਪੂਰੇ ਪੰਜਾਬ 'ਚ। ਸੋ ਉਹ ਸਾਰੇ ਹੀ ਜ਼ਿਲ੍ਹਿਆਂ ਦੇ ਜਿਹੜੇ ਆਗੂ ਸਾਹਿਬਾਨ ਆ, ਉਹ ਧਿਆਨ ਰੱਖਣ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਜਿੱਥੇ ਸੂਟੇਬਲ ਆ, ਉਹ ਇੱਕ ਪੁਆਇੰਟ ਮੰਨ ਕੇ ਤੇ ਉਹ ਜਿਹੜੀਆਂ 2 ਘੰਟੇ ਲਈ ਟ੍ਰੇਨਾਂ ਰੋਕੀਆਂ ਜਾਣਗੀਆਂ। ਸੋ ਕੱਲ ਜਿਹੜਾ ਪਹਿਲੀ ਤਰੀਕ ਨੂੰ ਮੰਗ ਪੱਤਰ ਦੇਣੇ ਨੇ, ਉਹ ਲਾਜ਼ਮੀ ਨੇ। ਉਹ ਸਾਰੇ ਹੀ ਆਗੂ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਕੱਲ DC ਦਫ਼ਤਰਾਂ ਤੇ ਜਾ ਕੇ 11 ਵਜੇ ਮੰਗ ਪੱਤਰ ਦਿੱਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।